ਜੀ ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਬਣੇ ਰਿਹਾ ਕਰੋ ਵੀਡੀਓ ਦੇ ਨਾਲ। ਲਓ ਜੀ, ਆਪਣੀ ਸਹੌਲੀ ਵਾਲੀ ਮੋਟਰ ਤੇ ਆਪਾਂ ਰੋਟੀ ਲੈ ਕੇ ਆਏ ਹਾਂ ਲਾਣੇਦਾਰ ਦੀ। ਤੇ ਉਰੇ ਵੀ ਮਿੱਤਰੋ ਮੀਂਹ ਪੈ ਗਿਆ, ਪਿਆ ਥੋੜਾ, ਬਾਹਲਾ ਨਹੀਂ ਪਿਆ। ਤੇ ਝੋਨਿਆਂ ਦਾ ਪਾਣੀ ਦਾ ਹਾਲ ਦੇਖੋ ਗਵਾਂਢੀਆਂ ਦੇ, ਪੂਸਾ ਝੋਨਾ ਇਹ। ਤੇ ਆ ਵੀ ਚੌਦਾਂ ਵਿੱਘੇ ਇੱਕ ਵਿਚਾਲੇ ਵੀਰ, ਤੁਹਾਨੂੰ ਪਤਾ ਹੀ ਹੈ ਜਿਹਦੀ ਤੂੜੀ ਬਣਾਈ ਤੀ ਆਪਾਂ ਬਣਾ ਕੇ ਲੈ ਕੇ ਗਏ, ਇੱਥੋਂ ਵੱਟ ਸਟਾਰਟ ਹੋ ਜਾਂਦੀ ਆ। ਇਹ ਨਹੀਂ ਆਪਣਾ ਹੈਗਾ ਪਲਾਟ, ਚੌਦਾਂ ਵਿੱਘੇ ਆ ਉਰੇ। ਤੀਸਰੇ ਰੇਹ ਦਾ ਕੰਮ ਉਰੇ ਚੱਲ ਰਿਹਾ, ਲਾਣੇਦਾਰ ਨੇ ਪਾਤਾ ਰੇਹ ਜਿੰਨੇ ਥੈਲੇ ਪਾਉਣੇ ਤੇ ਅੱਜ। ਆ ਤੀਗਾ ਜੀ ਪੰਦਰਾਂ ਸੌ ਨੌ ਦਾ ਪਲਾਟ, ਪੰਦਰਾਂ ਸੌ ਨੌ ਆ, ਦੇਖੋ ਐਦਾਂ ਦੀ ਖੜੀ ਆ। ਆ ਸਾਰੇ ਪਲਾਟ ਦੇ ਵਿੱਚ ਕੋਈ ਵੀਹ ਪੱਚੀ ਕੁ ਬੂਟੇ ਹੋਣਗੇ ਜਿੰਨੀ ਜਗ੍ਹਾ 'ਚ ਪੰਦਰਾਂ ਸੌ ਨੌ ਲਾਈ ਆ ਆਪਾਂ ਨੇ। ਆਹ ਹੈਗੇ ਨੇ ਜ਼ਰੂਰ, ਜਿਹੜਾ ਦੂਆ ਚਿੱਟਾ ਕਹਿੰਦੇ ਹੁੰਦੇ ਆ ਜਿਹਨੂੰ ਆਪਾਂ ਮਤਲਬ ਕਿ। ਬਾਕੀ ਓਕੇ ਆ ਰਿਪੋਰਟ ਸਾਰੀ, ਇੱਕ ਸਾਰ ਖੜਾ ਝੋਨਾ ਵਧੀਆ। ਲਓ ਜੀ, ਮੀਂਹ ਤੋਂ ਬਾਅਦ ਹੁੰਮਸ ਇੰਨੀ ਹੋਈ ਪਈ ਆ ਵੀ ਰਹੇ ਰੱਬ ਦਾ ਨਾਮ, ਬਹੁਤ ਗਰਮੀ ਆ, ਖੜਿਆਂ ਨੂੰ ਗਰਮੀ ਆ ਰਹੀ ਹੈ। ਨਾਲੇ ਮੌਸਮ ਦੇ ਵਿੱਚ ਦੇਖੋ ਹਲੇ ਕੋਈ ਐਡੀ ਧੁੱਪ ਨਹੀਂ ਹੈ ਤੇ ਹੁੰਮਸ ਜੀ ਬਣੀ ਪਈ ਆ, ਹੁੰਮਸ ਜੀ ਚਾਰੇ ਪਾਸੇ ਦੇਖੋ। ਲਓ, ਜਿਵੇਂ ਧੁੰਦ ਵਾਲਾ ਮੌਸਮ ਹੁੰਦਾ। ਪਾਣੀ ਪੂਰਾ ਅੱਜ ਮੀਂਹ ਕਰਕੇ ਤੇ ਮੋਟਰਾਂ ਬੰਦ ਨੇ। ਜੀ ਮਿੱਤਰੋ, ਲਾਣੇਦਾਰ ਇਸ ਕਰਕੇ ਹੀ ਰਹਿੰਦਾ। ਅੱਜ ਫੇਰ ਕਾਰਾ ਕਰ ਗਏ ਉਹ ਸਾਹਮਣੇ ਵਾਲੀ ਮੋਟਰ ਦਾ, ਪਰਲੀ ਦਾ ਗ੍ਰਿਪ ਤੋੜ ਕੇ। ਦੱਸੋ ਕੀ ਕਰਿਆ ਜਾਵੇ, ਸਮਝ ਤੋਂ ਬਾਹਰ ਆ। ਚੌਥੀ ਵਾਰ ਹੋ ਗਿਆ ਇਹ ਕੰਮ, ਹਫਤਾ ਪੈਂਦਾ ਨਹੀਂ ਹੈਗਾ, ਨਵੇਂ ਲਿਆ ਕੇ ਗ੍ਰਿਪ ਲਾਈ ਦੇ ਨੇ ਤੇ ਗ੍ਰਿਪ ਭੰਨ ਗਏ। ਦੱਸੋ ਕੀ ਮਿਲਦਾ ਚੀਨੀ ਦੇ ਪੱਥਰਾਂ ਜਾਂ ਜਿਹੜਾ ਮਾੜਾ ਮਾੜਾ ਜਿਹਾ ਪੱਤੀਆਂ ਜਿਹੀਆਂ ਨੇ ਉਹ ਵੀ ਕੱਢ ਕੇ ਲੈ ਜਾਂਦੇ ਨੇ। ਕਿੰਨੀਆਂ ਕਿੰਨੀਆਂ ਕੁ ਹੁੰਦੀਆਂ ਨੇ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ। ਅੱਧਾ ਅੱਧਾ ਇੰਚੀ ਦੀਆਂ ਪੱਤੀਆਂ ਹੁੰਦੀਆਂ ਨੇ ਆਹ ਮੋਟਰਾਂ ਦੀਆਂ। ਦੋਹਾਂ ਦੇ ਤੋੜ ਤੇ ਗ੍ਰਿਪ, ਤੇ ਹੁਣ ਲਿਆ ਕੇ ਅੱਜ ਸ਼ਾਮ ਨੂੰ ਨਵੇਂ ਫੇਰ ਲਾਉਣੇ ਪੈਣੇ ਨੇ। ਹੁਣ ਲੈਂਦੇ ਆ ਜਾ ਕੇ ਨਵੇਂ ਗ੍ਰਿਪ ਜਾਂਦੇ ਵੇ।
ਇਸ ਕਰਕੇ ਲਾਣੇਦਾਰ ਉਰੇ ਰਹਿੰਦਾ, ਨਾਲੇ ਕੋਲ ਰਹਿੰਦਿਆਂ ਦੇ ਵੀ ਕਰ ਜਾਂਦੇ ਨੇ। ਜੇ ਨੌਕਰ ਰੱਖਾਂਗੇ ਦੱਸੋ ਕੀ ਹਾਲ ਹੋਣਾ ਫਿਰ। ਬਹੁਤ ਜ਼ਿਆਦਾ ਚੋਰੀ ਆ, ਪਤਾ ਨਹੀਂ ਕੀ ਬੁਰਾ ਹਾਲ ਹੋਇਆ ਪਿਆ ਨਸ਼ਈਆਂ ਦਾ, ਸਮਝ ਤੋਂ ਬਾਹਰ ਆ, ਸਮਝ ਤੋਂ ਹੀ ਬਾਹਰ ਆ। ਕਿੰਨੇ ਕੁ ਦੇ ਵਿਕਦੇ ਹੋਣਗੇ, ਦਸ ਵੀਹ ਰੁਪਈਏ ਦੇ ਵਿਕਦੀਆਂ ਹੋਣੀਆਂ ਨੇ ਪੱਤੀਆਂ ਜਿਹੀਆਂ, ਮੈਨੂੰ ਲੱਗਦਾ ਉਹ ਕਿੰਨਾ ਕੁ ਵਜਨ ਹੁੰਦਾ ਹੋਊਗਾ। ਜੀ ਮਿੱਤਰੋ, ਫਿਟਿੰਗ ਕਰਨ ਲੱਗ ਗਏ ਪਾਈਪਾਂ ਦੀ ਟੂਟੀਆਂ ਵਾਲੀ। ਆਹ ਦੇਖੋ, ਚੱਲ ਪਿਆ ਕੰਮਕਾਰ, ਫਿਟਿੰਗ ਕਰਤੀ। ਤੇ ਆਹ ਕਰੋ ਚੈੱਕ, ਪਾ ਤੇ ਪਾਈਪ। ਲਓ ਮੇਨ ਬਿਜਲੀ ਵਾਲਾ ਵੀ ਲੱਗਿਆ ਵਾ ਵੀਰ, ਉਹ ਵੀ ਆਪਦੇ। ਲਓ ਜੀ ਮਿੱਤਰੋ, ਖਾਦ ਪਾਉਣਾ ਆ ਪੱਠੇ ਵਾਲੇ ਪਲਾਟ ਚ, ਕਰੋ ਚੈੱਕ। ਦੂਸਰੀ ਰਲਾ ਲਿਆ ਸਮਾਨ, ਪ੍ਰੋਜੈਕਟ ਜਿਹੜਾ ਜਿਹੜਾ ਪਾਉਣਾ। ਰੋਜ਼ਾਨਾ ਹੀ ਚੱਲਦਾ ਕੰਮ ਕਾਰ ਤਕਰੀਬਨ। ਚੱਲਦਾ ਕੰਮ ਕਾਰ, ਲੱਗੇ ਹੋਏ ਨੇ ਖਾਦ ਪਾਉਣ ਯੂਰੀਆ। ਲਲਣ, ਮੁਕੇਸ਼ ਤੇ ਅੰਜਲੀ ਬਾਈ ਤਿੰਨੇ ਜਾਣੇ। ਮੀਂਹ ਨਾ ਪੈਣ ਕਾਰਨ ਯੂਰੀਆ ਵੀ ਕੁਛ ਨਹੀਂ ਕਰਦਾ ਝੋਨੇ ਨੂੰ, ਜੇ ਇਕੱਲਾ ਯੂਰੀਆ ਪਾਇਆ ਜਾਵੇ, ਮਿਲਾ ਕੇ ਪਾਏ ਬਿਨਾਂ ਕੁਛ ਨਹੀਂ ਬਣ ਰਿਹਾ। ਪਤਾ ਨਹੀਂ ਕੀ ਗੱਲ ਆ, ਉੱਥੇ ਕੇ ਖੜਾ ਦਿਖਾਈ ਦੇਈ ਜਾਂਦਾ ਝੋਨਾ। ਕੱਲ੍ਹ ਮਾੜੀ ਜਿਹੀ ਸ਼ੁਰੂਆਤ ਕਰੀ ਆ ਆਪਣੇ, ਥੋੜ੍ਹਾ ਜਿਹਾ ਪਿਆ, ਦੇਖੋ ਹੁਣ ਦੁਬਾਰੇ ਕਦ ਆਉਂਦਾ। ਜੀ ਮੋਟਰਾਂ ਚੱਲਦੀਆਂ ਨੇ ਦੋਏ, ਤੇ ਮੌਸਮ ਤੁਹਾਡੇ ਸਾਹਮਣੇ ਆ, ਦੇਖੋ ਬੱਦਲ ਅੱਜ ਫੇਰ ਹੋ ਗਿਆ। ਹੁਣ ਦੇਖਦੇ ਆ ਕੀ ਕਰਦਾ ਪਰਮਾਤਮਾ। ਲਓ ਚੱਲੀ ਜਾਂਦਾ ਕੰਮ ਕਾਰ, ਪਾਣੀ ਪੈਂਦਾ। ਸਵੇਰੇ ਸੱਤ ਸਾਢੇ ਕੁ ਸੱਤ ਵਜੇ ਦੇ ਗੇੜ ਲਾਈਟ ਆ ਜਾਂਦੀ ਆ। ਤੇ ਉਰੇ ਤਾਂ ਕਰਕੇ ਸਪਰੇਅ ਸਾਰੇ ਦੇਖੋ ਹੋ ਗਏ ਕੱਖ ਪੀਲੇ। ਆਹ ਦੇਖੋ ਸਿਰੇ ਤੱਕੇ ਮਾਰ ਕੇ ਇੱਧਰ, ਆਹ ਦੇਖੋ ਆ ਵੀ ਮਾਰੀ ਪਈ ਆ, ਘੁਮਾ ਕੇ ਮੁਲਾਜ਼ਮ ਆਪਣੇ। ਬਾਕੀ ਝੋਨਾ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ।
ਹੁਣ ਚੱਲਦੇ ਹਾਂ ਆਪਾਂ ਲਾਣੇਦਾਰ ਦੀ ਰੋਟੀ ਲੈ ਕੇ ਸਹੌਲੀ ਨੂੰ। ਦੇਖਦੇ ਹਾਂ ਅੱਜ ਪੈਂਦਾ ਕਿ ਨਹੀਂ। ਕੱਲ੍ਹ ਤਾਂ ਪੈ ਗਿਆ ਸੀ, ਤੁਹਾਨੂੰ ਪਤਾ ਹੀ ਆ, ਦਿਖਾਤਾ ਤੀ। ਅੱਜ ਫੇਰ ਆ ਗਿਆ, ਕੇਕਣੇ ਲੰਘ ਲੁੰਘ ਜੂ। ਲਓ ਜੀ, ਪਹੁੰਚ ਗਏ ਆਪਾਂ ਭਾਰਸੋਂ, ਸਮਝ ਲਓ ਬੀੜ ਕੋਲ। ਤੇ ਮੌਸਮ ਇੱਧਰ ਵੀ ਇਹੋ ਜਿਹਾ ਹੀ ਆ ਹਾਲੇ ਤਾਂ, ਵਿਚਾਲੇ ਜੇ ਧੁੱਪ ਵੀ ਆਈ ਦੀ ਤੇ ਉਰੇ ਫੇਰ ਬੱਦਲਵਾਈਓ ਆ। ਤੇ ਹਰੇ ਵੀਰ ਜਿੰਨੇ ਵੀ ਜਾਂਦੇ ਨੇ ਜ਼ਿਆਦੇ ਡਿਊਟੀਆਂ ਵਾਲੇ ਹੀ ਜਾਂਦੇ ਨੇ ਮੋਟਰਸਾਈਕਲਾਂ ਤੇ। ਦੇਖੋ, ਬਾਕੀ ਤਾਂ ਸੁੰਨੀ ਓ ਆ ਸੜਕ। ਇੰਨੀ ਕੁ ਟ੍ਰੈਫਿਕ ਚਾਹੀਦੀ ਆ, ਫੇਰ ਤਾਂ ਹੈਗਾ ਨਜ਼ਾਰਾ। ਹਾਂਜੀ, ਪਹੁੰਚ ਗਏ ਦੀ ਮੋਟਰ ਤੇ। ਮੌਸਮ ਉਰੇ ਵੀ ਬੱਦਲਵਾਈਓ ਆ, ਮਾੜੀ ਮੋਟੀ ਜਿਹੀ ਧੁੱਪ ਆ। ਤੇ ਬੰਦੇ ਆਪਣੇ ਆਹ ਮੋਟਰ ਤੇ ਨੇ ਉਰੇ। ਚੱਲਦੇ ਆ ਆਪਾਂ ਪਿੰਡ ਨੂੰ, ਰੋਟੀ ਪਾਣੀ ਰੱਖਤਾ। ਦੇਖੋ ਕੋਈ ਵੀ ਨਹੀਂ ਕਿਸੇ ਮੋਟਰ ਤੇ ਦੀਂਦਾ ਉਰੇ, ਜਮਾਂ ਹੀ ਸੁੰਨ ਸਰਾਏ ਹੁੰਦੀ ਹੈ, ਜਮਾਂ ਹੀ ਸੁੰਨ ਸਰਾਏ। ਆਪਣੇ ਤਾਂ ਫਿਰਦੇ ਰਹਿੰਦੇ ਨੇ ਬੰਦੇ, ਉਰੇ ਜਮਾਂ ਹੀ ਨਹੀਂ ਕੋਈ ਵੀ ਕਿਤੇ ਵੀ। ਦੇਖੋ ਔਰ ਇਹ ਵੀ ਚੱਲਦਾ ਜੀ ਰੇਹ ਦਾ ਕੰਮ। ਆਹ ਦੇਖੋ ਦੋਏ ਲਾਣੇਦਾਰ ਤੇ ਆਉਂਦਾ ਈਸ਼ਵਰ, ਤੇ ਹੁਣ ਲੈ ਕੇ ਜਾਣਾ ਮੈਨੂੰ ਲੱਗਦਾ ਦੋ ਥੈਲੇ ਉਧਰ ਨੂੰ, ਤੇ ਲੱਦ ਕੇ ਲੈ ਕੇ ਚੱਲਦੇ ਆ। ਸੱਤ ਵਿੱਘੇ ਚ ਉਧਰ ਪਰੇ ਪਾ ਕੇ ਆਏ ਨੇ। ਖਿੱਚਿਆ ਪਿਆ ਕੰਮ, ਖਾਦਾਂ ਦਾ ਹੀ ਚੱਲਣਾ ਹੁਣ ਜਿੰਨੇ ਦਿਨ ਚੱਲਣਾ ਉਰੇ ਹਲੇ, ਫੇਰ ਖਾਦਾਂ ਦਾ ਕੰਮ ਨਿਬੜੂ ਤੇ ਸਪਰੇਆਂ ਦਾ ਚੱਲ ਪੂਗਾ। ਏਦਾਂ ਹੀ ਚੱਲੀ ਜਾਣਾ ਕੰਮ ਕਾਰ। ਰੇਹ ਵਾਲੀ ਦਵਾਈ ਵਾਲੀ ਥੈਲੀ ਚੱਕੀ ਆਉਂਦਾ ਈਸ਼ਵਰ ਮੈਨੂੰ ਲੱਗਦਾ। ਚਾਰ ਥੈਲੇ ਪਏ ਨੇ ਪਤਾਨ ਦੇ, ਦੋ ਥੈਲੇ ਰੱਖਣੇ ਨੇ ਗੱਡੀ 'ਚ ਉਧਰ ਵਾਸਤੇ।
ਆ ਗਏ ਇੱਧਰ ਸੱਤ ਵਿੱਘੇ ਦੇ ਵਿੱਚ ਆ, ਫੈਕਟਰੀ ਦੇ ਮਗਰ ਹੈ। ਇਹਦੇ 'ਚ ਪਾਉਣਾ ਅੱਜ ਰੇਹ। ਆਹ ਦੇ ਡੇਢ ਥੈਲਾ ਨਾਲ ਪਦਾਨ।